ਲਓ ਜੀ ਬਾਈ, ਪਹਿਲਾਂ ਸੀ। ਲਓ ਜੀ ਬਾਈ, ਟਰਾਈ ਲੈਣ ਚੱਲੇ ਆ, ਤੇਲ ਪਵਾ ਲਏ ਤੇ ਹੁਣ ਜਾਣ ਦੀ ਤਿਆਰੀ ਆ। ਮੁੰਡੇ ਨੇ ਸ਼ੋਅ ਚੱਕ ਲਈ ਇੱਕ ਵਾਰ ਨਾ ਬਾਈ ਕਿਸੇ ਪਾ।
ਜਿਹੜਾ ਆੜ੍ਹਤੀਆ ਵਾ, ਉਹ ਬੰਦਾ ਇੰਨਾ ਵਧੀਆ ਵਾ ਨਾ, ਬਾਹਲਾ ਵਧੀਆ ਬੰਦਾ ਵਾ।
ਲਓ ਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਤੇ ਅੱਜ ਚੱਲੇ ਆ ਬਾਈ ਜੱਗੇ ਬੱਸ ਕੋਲ ਤੇ ਇੱਕ ਟਰੈਕਟਰ ਤਾਂ ਬਾਈ ਜੌਂਡੀਅਰ ਉਹ ਛੱਡ ਕੇ ਆਏ ਵੇ ਤੇ ਬੰਟੀ ਬਾਈ ਦੇ ਰਿਸ਼ਤੇਦਾਰ ਦਾ, ਤੇ ਉਹ ਲੈ ਕੇ ਆਉਣਾ ਬਾਈ ਅੱਜ। ਤੇ ਕਿਹੜੇ ਕਿਹੜੇ ਬੰਦੇ ਜਾ ਰਹੇ ਆ ਤੁਸੀਂ ਵੀਡੀਓ ਦੇ ਵਿੱਚ ਦੇਖਿਓ। ਬਾਕੀ ਜੱਗਾ ਇਹ ਤੇ ਵੀਰ ਨਾਲ ਹੀ ਗੱਡੀ ਲੈ ਕੇ ਆਉਂਦੇ ਆ। ਮੌਸਮ ਵੀ ਬਾਈ ਖਰਾਬ ਅੱਜ, ਮੀਂਹ ਵਾਲਾ ਮੌਸਮ ਹੈ। ਚੱਲਦੇ ਉੱਥੇ ਨੂੰ ਤੁਹਾਨੂੰ ਦਿਖਾਉਂਦੇ ਆ ਵੀ ਕਿਆ ਸਿਸਟਮ ਹੈ। ਬਾਕੀ ਬਾਈ ਮੌਸਮ ਦੇਖੋ ਕਿਦਾਂ ਦਾ ਹੈ, ਲੈ ਪੂਰੀ ਬੱਦਲਵਾਈ ਆ ਬਾਈ। ਤੇ ਜੱਗੇ ਯਾਰ, ਇਹੋ ਜਿਹੇ ਮੀਂਹ 'ਚ ਉਹ ਕੱਦੂ ਕਰਾਉਣਾ ਉੱਥੇ।
ਹਾਂ, ਉੱਥੇ ਕੱਦੂ ਕਰਕੇ ਆਉਣਾ ਬਾਈ। ਉਹ ਜ਼ੋਰ ਤਾਂ ਆਪਾਂ ਦੇਖ ਲੈਣਾ, ਜਨਰੇਟਰ ਖੜਾ।
ਕੀ ਹਾਲ ਹੈ ਜੀ? ਮੈਂ ਕਿ ਕਿੰਨਾ ਟਾਈਮ ਹੋ ਗਿਆ? ਸਤਿ ਸ਼੍ਰੀ ਅਕਾਲ ਜੀ।
ਟਾਈਮ ਤਾਂ ਬਾਈ ਮੈਂ ਕਹਿੰਦਾ ਵੱਧ ਹੋ ਗਏ।
2-3 ਮਹੀਨੇ ਹੋ ਗਏ। ਹਾਂ ਅੰਕਲ,
20 ਦਿਨ ਕਿਹਾ ਤਾਂ 15 5 ਮਹੀਨੇ ਬਾਅਦ ਦੇਣ ਲੱਗਿਆ ਬਾਈ। ਹੁਣ ਬਾਈ ਦੇ ਦਿਨ ਦਾ ਤੈਨੂੰ ਪਤਾ ਹੀ ਹੈ, ਦਿਨ ਰਾਤ ਵਾਲੇ ਆ।
ਸੀਜ਼ਨ ਕਰਕੇ ਲੋੜ ਪੈ ਗਈ ਅੰਕਲ। ਹਾਂ ਫਿਰ ਲਿਆਈਏ ਬੰਬੂ ਘਾਟ,
ਹਾਂਜੀ, ਜਾਓ ਜੀ, ਜਾਓ।
ਹੁਣ ਟਾਈਮ ਆ ਫਿਰ।
ਹਾਂਜੀ।
ਬੰਬੂ ਘਾਟ ਲਿਆਈਏ।
ਹਾਂਜੀ ਹਾਂਜੀ, ਲਿਆਓ ਜੀ, ਲਿਆਓ।
ਹੁਣ ਤਾਂ ਜਾ ਕੇ ਬਹੁਤ ਜ਼ੋਰ ਹੋ ਗਿਆ ਹੁਣ, ਬਾਕੀ ਜਾ ਕੇ ਪਤਾ ਲੱਗੂ ਭਾਈ, ਦੇਖਦੇ ਆ। ਲਓ ਜੀ ਬਾਈ, ਮੀਂਹ ਚੱਲ ਪਿਆ। ਹਾਂ ਰਸਤੇ 'ਚ
ਨਹੀਂ ਆ ਗਿਆ ਫੇਰ ਅੱਜ। ਰਾਤ ਬਹੁਤ ਵਧੀਆ ਨਿਖਰ ਗਿਆ ਤਾਂ, ਅੱਜ ਫੇਰ ਆ ਗਿਆ
ਦੇਖੇ ਆਪਣੇ ਕੰਨੀ ਨਹੀਂ ਹੈਗਾ, ਰਸਤੇ 'ਚ ਹੀ ਹੈ
ਮੀਂਹ। ਆਪਣੇ ਵੀ ਚਲੇ ਜਾਣੇ ਨੇ ਹੌਲੀ ਹੌਲੀ।
ਇਹ ਬਾਈ। ਹਲੇ ਅਸੀਂ ਪਨਿਆਲਿਆ ਨਹੀਂ ਪਹੁੰਚੇ, ਪਨਿਆਲਿਆ ਤੇ ਪਿੱਛੇ ਮੀਂਹ ਟੱਕਰ ਗਿਆ। ਲਓ ਜੀ ਬਾਈ, ਬਹੁਤ ਮੀਂਹ ਆ ਗਿਆ ਤੱਕੀ
ਫੋਨ ਕਿੰਨਾ ਸਾਫ਼ ਦਿਖਾਉਂਦਾ, ਮੂਹਰੇ ਤਾਂ ਕੋਈ ਦੇਖਦਾ ਨਹੀਂ।
ਕਾਹਤੇ, ਇਹੀ ਤਾਂ ਫੋਨ 'ਚ ਫਰਕ ਹੈ।
ਪੈਸਾ ਬਾਈ, ਪੈਸਾ ਬਾਈ।
ਆਈਫੋਨ ਦਾ ਕੈਮਰਾ ਬਾਈ ਵਧੀਆ ਏ।
ਸਾਡੇ ਵਾਲੇ ਚ ਤਾਂ ਦੇਖਦਾ ਨੂੰ ਮੈਂ ਕੈਮਰਾ ਦਿਖਾਵਾਂ ਗਰੀਬ ਬੰਦੇ ਦਾ।
ਠੀਕ ਆਪਣੇ ਚਾਹੀਦਾ ਨਾ ਕਿ ਮੀਂਹ ਪੈਣਾ ਨਾ ਇੱਕ ਵਾਰ ਥੋੜਾ ਜਿਹਾ 20 ਕੁ ਮਿੰਟ ਅੱਧਾ ਘੰਟਾ ਪੈ ਗਿਆ ਬਾਈ, ਫਿਰ ਰੌਣੀ ਕਰਨੇ ਲੋੜ ਨਹੀਂ ਪੈਣੀ।
ਇੱਕ ਵਾਰ ਪੈ ਜਾਵੇ ਯਾਰ।
ਦੇਖੋ ਲੈ ਆਹ ਬਣ ਗਈ ਜੱਗੇ।
ਇੱਧਰ ਕੈਮਰਾ ਚੈੱਕ ਕਰ ਤੂੰ, ਤੇਰਾ ਕੈਮਰਾ ਕਿਆ ਕਰੂਗਾ?
ਨਾ ਕੈਮਰਾ ਇਹਦਾ ਵੀ ਵਧੀਆ ਏ, ਸੈਮਸੰਗ ਹੈ।
ਲੈ
ਲੈ ਉਹ ਲੈ ਸਾਫ ਥੋੜਾ ਏ।
ਲੈ,
ਹਾਂ ਇਹਦੇ ਇੱਧਰ ਨੂੰ ਉਤਾਰ ਕੇ ਬੜਾ ਮੀਂਹ ਹੈਗਾ ਏ।
ਲੁੱਕੇਦਾਰ ਮੀਂਹ ਆ,
ਉਹ ਡਰ ਲੱਗਦਾ ਕਿੰਨਾ ਵੀ ਹੈ।
ਬਹੁਤ ਮੀਂਹ ਆ, ਫੁੱਲ ਮੀਂਹ ਆ।
ਲੋ ਜੀ ਬਾਈ, ਪਾਣੀ ਨੇ ਕਹਿੰਦੇ ਬੱਸ ਕਰਾਤੀ। ਉਹ ਰੋਡ ਡਾਊਨ ਹੈ, ਇਹ ਇਕੱਠਾ ਆ ਗਿਆ ਉਰੇ। ਉਹ ਗੱਡੀਆਂ ਲੈ ਲਾ ਪਰੇ।
ਹਾਈਵੇ ਦਾ ਹਾਲ ਆ।
ਹਾਂ
ਉਹ ਬੱਲਾ ਬੱਲਾ ਬਾਈ, ਉਹ ਤੁਹਾਡੀ ਬਾਈ ਦੱਸਦਾ ਕਿਤੇ।
ਹੋ ਗਿਆ ਗੱਡੀ ਸਾਡੀ, ਪਾਣੀ ਜ਼ਿਆਦਾ।
ਨਹੀਂ, ਇਹ ਤਾਂ ਬੰਦੇ ਜਦ ਸਾਰੀ ਲਾਈਨ ਇੱਕ ਪਾਸੇ।
ਲਓ ਜੀ ਬਾਈ, ਪਹੁੰਚ ਗਏ ਰਾਜਾ ਬਾਈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਫੋਰਮੈਨ ਠੀਕ ਹੈ ਵੀਰੇ।
ਸਤਿ ਸ਼੍ਰੀ ਅਕਾਲ।
ਇੱਕ ਟਰੈਕਟਰ ਦੇਖ ਗਿਆ,
ਟਰੈਕਟਰ ਆਓ ਖੜਾ ਬਾਈ, ਤਿਆਰ ਕਰਿਆ ਵਾ।
ਤਕੜਾ ਕਰਤਾ।
ਮੈਂ ਕਰਦਾ 4 ਮਹੀਨੇ ਬਦਾਮ ਖੜਾਏ ਹਨ।
ਮੀਂਹ ਮੂੰਹ ਕਿੰਨਾ ਓ
ਮੀਂਹ ਤਾਂ ਬਹੁਤ ਭਾਜੀ,
ਲੈ ਭਾਈ, ਰੂਟਾਵੀਟਰ ਦਾ ਪੈਸਾ
ਜੋ ਕਹੋਗੇ ਹੁਣ ਤੇ ਉਹ ਪਾਲਾਂਗੇ। ਪੈਲੀ ਹੈਗੀ ਸੁੱਕੀ।
ਹੈਗੀ ਆ?
ਹਾਂਜੀ।
ਠੀਕ ਹੈ। ਲਓ ਜੀ ਬਾਈ, ਬਾਈ ਨੂੰ ਮਿਲ ਲਏ।
ਪਤਾ ਨਹੀਂ ਬੁੜਾ ਕਹਿੰਦਾ ਮੈਂ ਚਲਾਉਣਾ ਨਹੀਂ, ਹਵਾ ਕੱਢ ਕੇ ਇੱਟਾਂ ਲਾਇਆ ਵਾ ਨਾ, ਬਾਹਰ ਨੂੰ ਭੱਜ ਗਿਆ।
ਲਓ ਜੀ ਬਾਈ, ਪਹੁੰਚ ਗਏ ਦੁਕਾਨ ਦੇ ਅੰਦਰ। ਹੈਗਾ ਰੌਣਕ ਮੇਲਾ ਜੀ, ਭਰਿਆ ਪਿਆ। ਹਾਲੈਂਡ ਹੈ, ਹਾਲੈਂਡ ਸਾਰੇ ਪਾਸੇ ਨੂੰ। ਸਪੈਸ਼ਲ ਐਡੀਸ਼ਨ, ਸਪੈਸ਼ਲ ਐਡੀਸ਼ਨ ਖੜੇ ਆ। ਕੀ ਹਾਲ ਹੈ ਵੀਰੇ? ਹਾਂ ਜੱਗੇ,
ਆ 0 ਮੀਟਰ 25 ਮਾਡਲ।
ਮੈਂ ਕਿਹਾ ਘੋੜਿਆਂ ਦਾ ਪੂਰ ਲਾਇਆ ਪਿਆ ਹਲੇ।
ਘੋੜੇ ਹੀ ਘੋੜੇ ਖੜੇ ਆ। ਇੱਕ 256 20 ਦੀਆਂ,
ਨੀਲੇ ਘੋੜੇ ਲਾਏ ਵੇ ਬਾਈ।
ਉਹ ਵੀ 56 20 ਆ। ਹਾਂ,
ਆ ਦੇਖ ਯਾਰ, ਆਪੇ ਆ ਸਾਰਾ ਕੁਛ।
ਉਹ ਇੱਧਰ ਪਿਆ ਸਲਾ ਦੇ 56 20।
ਆ ਦੇਖ, 256 ਵੀ ਆ ਪਏ ਆ।
ਦੋ ਉਹ ਪਏ, 4 56 20 ਆ ਫਿਰ।
ਲਓ ਜੀ ਬਾਈ, ਪਹੁੰਚ ਗਏ ਜੱਗੇ। ਆਹੀ ਪੰਪ ਤਾਂ ਪਹਿਲਾਂ।
ਨਾ, ਪਹਿਲਾਂ ਤਾਂ ਹੋਰ ਜਾਨਵਰ ਦਾ।
ਹਾਂ ਲੈ, ਪਛਾਣ ਹੀ ਨਹੀਂ ਹੁੰਦਾ ਵੀ ਆਹੀ ਤਾਂ।
ਚਾਬੀ ਹੈਗੀ ਜਾਂ ਦੇ ਦੇ ਆਪਾਂ।
ਲਓ ਜੀ ਬਾਈ, Diesel ਪਾਉਣ ਆਏ ਆ।
ਤੁਸੀਂ ਜਾਓਗੇ ਟਾਂਡੇ ਨੂੰ।
ਆਹ ਟਾਂਡੇ ਨੂੰ ਆਏ ਜੀ। 3000 ਦਾ ਪਵਾ ਲਿਆ ਬਾਈ। ਤਿੰਨ ਦਾ ਟੈਂਕੀ ਫੁੱਲ ਹੋ ਗਈ।
ਹੋਣਾ ਤੇ
ਲਓ ਜੀ ਬਾਈ, ਟਰਾਈ ਲੈਣ ਚੱਲੇ ਆ, ਤੇਲ ਪਵਾ ਲਏ ਤੇ ਹੁਣ ਜਾਣ ਦੀ ਤਿਆਰੀ ਆ। ਮੁੰਡੇ ਨੇ ਸ਼ੋਅ ਚੱਕ ਲਈ ਇੱਕ ਵਾਰ ਨਾ ਬਾਈ, ਕਿਸੇ ਪਾਸੇ ਤੇ ਨਹੀਂ ਪਤਾ ਲੱਗਦਾ ਸਿਸਟਮ ਵੀ ਕਿਆ ਕਰਿਆ ਕਿਆ ਨਹੀਂ। ਪੰਪ ਵੀ ਲਾਇਆ ਹੈ। ਕਿ ਗਾਰੇ ਮੈਂ ਲੱਗ ਗਿਆ।
ਬਾਈ ਝਾੜ ਨਹੀਂ ਨਿਕਲਿਆ ਜੀਰੀ ਦਾ, ਬੈਗ ਲਿਆ ਪਾ ਆ ਵੰਡਣ ਲੱਗ ਗਿਆ
ਹਾਂ,
ਇਹ ਬੈਗ ਜਿਹੜਾ ਨਾ ਇਹਨੇ ਇਹ 4000 ਰੁਪਏ ਦਾ ਬੈਗ ਪਾਇਆ ਜੇ।
ਫੈਕਟਰੀ ਵਾਲਿਆਂ ਚ।
4000 ਦਾ ਬੈਗ ਪਾਇਆ,
ਆਹ ਰੇਟ ਵੀ ਲਾਈ ਫਿਰਦਾ ਨਾ ਜੀ, ਔਰ ਰੇਟ ਵੀ ਨਾਲ ਲਾਈ ਫਿਰਦਾ ਈ।
ਰੇਟ ਵੀ ਲਾਇਆ ਵਾ ਬਾਈ ਆ। ਇਹ ਆ ਦੇਖ ਚੜਾਈ ਅੱਜ ਪੂਰੀ।
ਕਿਹੜਾ ਡਿਲੀਵਰੀਆਂ ਕਰਨ ਲੱਗ ਗਿਆ।
ਮੈਂ ਤੇਰੇ ਸਾਹਮਣੇ ਰੋਟੀ ਖਾ ਲਈ ਆ, ਮੇਰਾ ਫੋਨ ਪਾ ਲਓ।
ਜੱਗੇ ਖਾਸਾ ਮਹਿੰਗਾ ਬੈਗ ਆ, ਵਿੱਚ ਪ੍ਰੋਜੈਕਟ ਪਾਉਂਦਾ ਇਹਦੇ।
ਅੱਜ ਭਾਵੇਂ ਹੱਥ ਦੇ ਲੈ ਬਾਈ ਨੇ ਮਿਲਾਇਆ ਵਾ।
ਠੀਕ ਠਾਕ ਆ ਵੱਡੇ ਭਾਜੀ?
ਆ ਦੇ 4 11,000 ਦੇ।
ਹਾਂ
ਅੱਜ ਮਹਿੰਗਾ ਸਮਾਨ ਆ ਸਾਰੇ
ਅੱਛਾ,
ਚੜਾਈ ਆ।
ਰੱਖ ਦੋ, ਰੱਖ ਦੋ, ਰੱਖ ਦੋ, ਰੱਖ ਦੋ, ਰੱਖ।
ਲਓ ਜੀ ਬਾਈ, ਕਰਨ ਲੱਗੇ ਆ ਚੈੱਕ 18 ਦੇ ਟਾਇਰ, 2-2 ਕੁਆਂਟਲ weight, ਫਿਰ ਵੀ ਸਲਿੱਪ ਕੱਢ ਰਿਹਾ ਏ। ਟਰੈਕਟਰ ਦਾ ਤਾਂ ਹੱਥ ਕਹਿੰਦੇ ਤਕੜੇ ਬੰਦੇ ਕੋਲ, ਇੱਧਰ ਜੱਗੇ ਦਾ ਵੀ ਤਕੜਾ ਏ। ਇਹ ਕਿੰਨੇ ਦਾ ਮਾਲ ਹੈ ਤੇਰੇ ਕੋਲ?
ਮੇਰੇ ਕੋਲ ਸਾਢੇ ਕੁ 6 ਲੱਖ ਰੁਪਇਆ ਵਿੱਚੇ ਬਾਈ ਦਾ ਰੌਂਦ ਬੰਦੂਕ ਜੀ ਪਾ ਕੇ।
ਕਾਹਤੇ? ਵਿੱਚੇ ਫੋਨ ਫੋਨ।
ਫੋਨ ਆ 5 ਹੈੱਡਫੋਨ ਆ 14,000 ਵਾਲੇ, ਵਿੱਚ 2-200 ਦੇ ਪਨੀਰ ਵਾਲੇ ਟਿੱਕੇ ਜੇ ਵੀ ਆ। ਅੱਜ ਬਹੁਤ ਸਮਾਨ ਆ।
ਉਹ ਆ ਰਾਜ ਰੇਖਾ ਲਾ ਲਿਆ ਗਲ ਪਰ। ਤਕੜੇ ਹੋਣੇ ਵਾਲੀ ਦਵਾਈ ਆ ਇਹ, ਤਕੜੇ ਹੋਣੇ ਵਾਲੀ ਦਵਾਈ ਆ।
ਦੂਜਾ ਗੇਅਰ ਮਾਰਿਆ।
ਹਾਂਜੀ ਹਾਂਜੀ, ਲਾ ਬਹੁਤ ਹੈ ਜੀ ਨਾ।
ਦੂਆ ਵੀ ਆ ਇਹ ਕਿਹੜਾ ਹੈ? ਜੱਗੇ ਤੂੰ ਹੀ ਲੇਜ਼ਰ ਮਾਰ ਕੇ ਗਿਆ ਤਾਂ ਉਰੇ? ਹਾਂ ਮਾਰ ਹੈ
ਬੜੀ ਸਫਾਈ ਨਾਲ ਮਾਰਿਆ ਭਾਈ। ਇਹ ਭਾਈ, ਇਹ ਰਾਤੀ ਆਏ ਜਾਂਦੇ ਟਰਾਈ ਲੈਣ,
ਰਾਤ ਤਾਂ ਉਹੀ ਤਾਂ ਗੱਲ ਆ ਵੀ ਲੇਜ਼ਰ ਵਾਲਾ ਜੱਗਾ ਹੀ ਹੈ।
ਆਂਦੇ ਟਰਾਈ ਲੈਣੀ ਆ, ਫੇਰ ਮੁੜ ਕੇ ਸੁੱਕਣੀ ਨਹੀਂ ਪੈਲੀ।
ਉਹਦੇ
ਤੇਰਾ ਟਰੈਕਟਰ ਠੀਕ ਚੱਲਦਾ? ਖੁਸ਼ ਹੈ?
ਫੁੱਲ ਤਾਂ ਲੋਕ ਪਿੱਛੇ ਮੁੜ ਮੁੜ ਦੇਖਦੇ ਆ ਲੰਘਦਾ ਵੀ ਕਿਆ ਹੁੰਦਾ।
ਫੇਰ ਠੀਕ ਹੈ। ਮੈਂ ਮਗਰ John Deere ਲਾ ਲਿਆ, ਦੇਖਿਆ ਹੀ ਨਹੀਂ, ਇਹ ਪਤਾ ਨਹੀਂ ਕਿਹੜਾ ਗੇਅਰ ਪਾਤਾ, ਬੇਲੇ ਮਿਲਿਆ ਜਾ ਕੇ ਮੈਨੂੰ, ਜ਼ਿਆਦਾ
ਖਤਰਨਾਕ ਲੱਗਦਾ।
ਮੈਂ ਕਹਿੰਦਾ 9 ਕਿਲੋਮੀਟਰ ਦਾ 7 ਮਿੰਟ ਮੈਂ ਪਹੁੰਚ ਗਿਆ ਮੈਂ।
ਭੱਜਦਾ।
9 ਕਿਲੋਮੀਟਰ ਇਹ ਤਾਂ ਛੱਡ ਤੇ ਮੈਂ ਕਿਤੇ ਹੀ।
ਤੇ ਪੰਜਾਬੀ ਦੀ ਰੇਸ ਹੀ ਬਹੁਤ ਭਾਈ।
ਰਾਜੂ ਨਹੀਂ ਪਤਾ ਨਹੀਂ ਦਿਮਾਗ ਮੈਂ ਕਿਆ ਪਾਉਂਦੇ ਆ ਕਿਆ ਕਰਦੇ ਆ।
ਹਾਂ
ਨਹੀਂ ਜਿਮ ਲਵਾਈ।
ਲਓ ਜੀ ਬਾਈ।
ਪਤਾ ਕੀ ਯਾਰ, ਕਹਿੰਦਾ ਪਿੰਡ ਜਾ ਕੇ ਵੈਰਾਂ ਵੂਰਨ ਦੀ ਸਾਟ ਹੋ ਜੇ ਤੇ ਬੰਦਾ ਡਰ ਜਾਂਦਾ।
ਆਏ
ਹੋਣ ਡਿਆ ਗਰਮ।
ਨਾ ਨਾ ਜਮਾ ਹੀ ਨਹੀਂ ਬਾਈ, ਗਰਮ ਵਾਲਾ ਚੈੱਕ ਕਰ ਲੋ।
ਆਇਓ ਅੰਕਲ ਤੁਸੀਂ।
ਲੈ ਹੋਰ ਜੱਗੇ, ਜੱਗੇ ਦਾ ਬੜਾ ਭਾਈ ਖੜਾ ਹੀ ਨਾਲ ਇੱਧਰ। ਬਾਈ ਤੁਸੀਂ ਵੀ ਦੇਖ ਲਓ ਚਲਾ ਕੇ ਮੜਾ ਆ। ਉਹ ਦੇ ਲਾ ਬਾਈ ਇੱਕ ਗੇੜਾ, ਚੱਲ ਮੜਾ ਆ।
ਉਹ ਨਹੀਂ ਲੋਟ।
ਨਹੀਂ ਮੜਾ ਇੱਕ ਗੇੜਾ ਹੀ ਦੇਣਾ ਏ ਆ, ਇੱਕ ਗੇੜਾ ਦੇਣ ਦੇ ਬਾਈ ਨੂੰ ਮੜਾ ਆ।
ਭਾਈ ਆ ਜਾ, ਆਪਾਂ ਵੀਡੀਓ ਬਣਾਈਏ ਜਾਣ।
ਲਓ ਜੀ ਬਾਈ, ਇੱਕ 36 ਦੀ ਟਰਾਈ ਲੈਣ ਲੱਗੇ ਤੇ ਫਾਰਮ ਸਪੈਸ਼ਲ ਐਡੀਸ਼ਨ ਇਹ। ਉਹ ਥੱਲੇ ਕੱਢ ਜਾਣਾ ਬਾਈ, ਬਗੈਰ ਬੇਟਾ ਦੇ ਧਰਤੀ 'ਚ ਕੱਢਦਾ ਜੇ ਟਰੈਕਟਰ।
ਗੱਲ ਕਰੋ।
ਕੀ ਆ? ਕਿੱਧਰ ਆਏ ਆ?
ਆਈ।
ਹੈਂ?
ਆ ਕਿਹਦਾ ਹੈ?
ਚਾਹ ਪੀ ਆਏ ਜੇ?
ਚਾਹ ਪੀ ਆਏ।
ਚਾਹ ਪੀ ਆਏ, ਦੋ ਵਾਰੀ ਜਾਂਦੇ ਆ।
ਹਾਂ, ਕਿੰਨੀ ਵਾਰ ਪੀ ਆਈ? ਦੋ ਵਾਰ।
ਇਹ ਸਕੂਲੇ ਵੀ ਜਾਂਦੇ ਆ ਕਦੀ ਕਦੀ, ਜਿੱਦਣ ਛੁੱਟੀ ਆ ਨਾ ਉਦੋਂ ਦੋ ਟਾਈਮ ਚਾਹ ਪੀਣੀ ਆ, ਜਿੱਦਣ ਨਹੀਂ ਛੁੱਟੀ ਉਦੋਂ ਇੱਕ ਟਾਈਮ।
ਹਾਂ ਜੀ, ਹਾਂ, ਉਦੋਂ ਇੱਕ ਟਾਈਮ ਹੈ।
ਆਹ ਬੰਦੇ ਦੀ ਪੈਂਟ ਵੇਖੋ ਜੀ,
ਬੂਟ ਕੱਟ ਪਾਈ ਫਿਰਦਾ ਏ।
ਬੂਟ ਕਾਟੇ ਅਕਸ਼ੇ ਕੁਮਾਰ ਬਣਿਆ। ਉਹ ਮਾਮਾ ਚੰਗੀ ਤਰ੍ਹਾਂ ਸੈੱਟ ਕਰ ਇਹਨੂੰ, ਏਦਾਂ ਕਰੀਏ ਇੱਥੋਂ ਤਾਂ ਨੂੰ ਅੱਛਾ ਜਾ ਮਾਮਾ ਢਿੱਲੀ ਬਹੁਤ ਆ,
ਟਰਬੋ ਸੈੱਟ ਕਰਨ ਵਾਲੀ ਆ, ਢਿੱਲੀ ਆ ਟਰਬੋ।
ਹਾਂ ਹਾਂ, ਠੀਕ ਹੈ।
ਇੱਥੇ ਰੱਸੀਆਂ ਵੱਧ ਗਈ ਤਾਂ
ਵੇਟ ਤਾਂ ਟਰੈਕਟਰ ਦਾ ਇੱਕ
ਆਵੇ
ਸਟੰਟਮੈਨ ਬਣਦੇ ਬਾਈ ਇਹਨਾਂ ਨੇ।
ਮੈਨੂੰ ਵੇਖਣ ਦੋ।
ਆ ਜੋੜੀ ਦਾ ਚਾਚਾ।
ਉਹ ਕਹਿ ਮੜਾ ਜਿਹਾ ਸੁੱਕਾ ਮੇਰੇ ਤੋਂ।
ਹਾਂ
ਲਓ ਜੀ ਬਾਈ, ਇੱਧਰ ਲੱਡੂ ਦੇ ਰਹੇ ਆ ਬਾਈ ਨੂੰ। ਪਵਾ ਤੂੰ ਚੱਲ, ਦਬਦਾ ਕਿਤੇ। ਹਾਂ, ਉਹ ਨਹੀਂ, ਸੱਟ ਵੱਜੂਗੀ ਆ ਬਾਈ, ਮਾਰੀ ਦੇ ਹੱਥੇ ਜਵਾਕ ਨੂੰ ਕੁੱਟਦਾ। ਅੱਜ ਤੈਨੂੰ ਪੈਸੇ ਨਹੀਂ ਮਿਲਨੇ ਹੈਗੇ, ਅੱਜ ਤੇਰੀ ਕਟੌਤੀ ਹੋ ਗਈ। ਹੋ ਗਿਆ ਬਰਾਬਰ।
ਮਾਮਾ ਨੂੰ ਕਹਿਣਾ ਕੋਈ ਨਹੀਂ, ਅਲ ਮਾਰ ਉਹਦੇ, ਏਦਾਂ ਨਹੀਂ ਮੰਨਦਾ ਇਹ ਹਿਸਾਬ ਜਿਹਦਾ ਨਿੱਕਾ ਮਾਰ।
ਹਾਂ, ਬਰਾਬਰ ਕਰ ਦੇ। ਫੇਰ ਵੀ ਚੰਗਾ ਉਹ। ਹੁਣ ਨਾ ਮਾਰਿਓ, ਸੱਟ ਵੱਜੂਗੀ, ਸੱਟ ਵੱਜੂਗੀ। ਠੀਕ ਹੈ। 56 20 ਦੀ ਟਰਾਈ ਲੈਣ ਲੱਗੇ ਜੀ।
4x4 ਆ ਜੀ, ਆ ਜੀ ਕਿੱਲਾ ਧੱਕਾ ਧੱਕ ਬਹੁਤ।
4x4 ਦਾ ਸਵਾਦ ਹੈ, ਗਿੱਲਾ ਸੁੱਕਾ ਹੋਵੇ ਭੱਜਿਆ ਫਿਰਦਾ ਬਾਈ, ਹਾਲਾਂ ਪੂਰੀਆਂ ਥੱਲੇ ਛੱਡ ਕੇ।
ਜਿਹੜਾ ਕਾਲੰਗ ਵਾਲਾ ਫੋਨ ਦੇ ਜੋਤ ਕਿੱਥੇ ਜੋਤ? ਕਿਉਂਕਿ ਜਿਹਦਾ ਟਰੈਕਟਰ ਅਗਲੇ ਨੂੰ ਜੋ ਵੀਡੀਓ ਪਾ।
ਪੰਜਾ ਵੀ ਚੱਲਦਾ ਬਾਈ ਇੱਧਰ। ਲਓ ਜੀ, 56 ਵੀ ਚੱਲਦਾ, ਜੱਗਾ ਟਰਾਈ ਲੈ ਕੇ ਆਇਆ।
ਬਾਈ ਸਿਰਾ ਟਰੈਕਟਰ 56 20 ਵੀ।
ਹਾਂ,
36 ਦੀ ਥੋੜੇ ਛੋਟਿਆਂ ਚ ਆ ਜਾਂਦਾ।
ਇਹ
ਇਹ ਤਾਂ ਬੜਾ ਏ।
ਕਿੰਨੇ ਟਰਾਈ?
ਦੂਜਾ ਮੀਡੀਅਮ, ਤੀਜਾ ਮੀਡੀਅਮ, ਪਹਿਲਾ ਹਾਈ, ਮੁੱਚਦਾ ਹੀ ਨਹੀਂ।
ਤਕੜਾ ਏ,
ਬਹੁਤ ਤਕੜਾ ਟਰੈਕਟਰ ਆ।
ਬਾਕੀ ਬਾਈ ਪਹਿਲਾਂ 2 ਵੀਲ ਦੀ ਵੀ ਟਰਾਈ ਲਈ, ਉਹਦੇ 4 ਵੀਲ ਦਾ ਫਰਕ ਦੇਖੋ ਵੀ।
ਜਿਹੜੇ 56 30 56 20 ਹੈ, ਉਹ ਕੋਈ ਚੀਜ਼ ਹੋ।
ਵੀ ਜਿਹੜਾ 4x4 ਦੀ ਟਰਾਈ ਦਾ ਲੱਗੇ ਫਰਕ ਹੈ ਵੀ ਟਰੈਕਟਰ ਸਲਿੱਪ ਨਹੀਂ ਮਾਰਦਾ, ਭੱਜਿਆ ਫਿਰਦਾ ਹੈ। ਹੈਗਾ ਫਰਕ।
ਬਹੁਤ ਫਰਕ ਹੈ।
ਫੇਰ ਜੱਗੇ ਸੁੱਕ ਜੂਗਾ ਅੱਜ ਬਾਈ ਕਹਿੰਦਾ ਬਾਅਦ ਤਾਂ ਨਾ।
ਹਾਂ, ਹਵਾ ਪੈ ਜਾਣੀ।
ਉਹ ਮੈਂ ਤਾਂ ਮੇਰੇ ਬੂਟ ਨੂੰ ਚੜ ਗਿਆ, 2 ਕਿਲੋ ਦਾ ਬੂਟ ਹੋ ਗਿਆ, ਮਸੀ ਤਾਰਿਆ।
ਮਿੱਟੀ ਬਹੁਤ ਡਾਕਰ ਆ ਬਾਈ, ਉਹਦੇ ਤਾਂ ਲੂਰ ਹੁੰਦਾ ਟਰੈਕਟਰ ਤੇ। ਥੋੜੇ ਜਿਹੇ ਹੌਲੈਂਡ ਫਰਦੀਲੇ ਆ, ਤੋਰਾ ਵੱਧਦਾ।
John Deere ਥੋੜੇ ਗੁੰਮ ਹੈ, ਇਹ
ਜਾਂ ਉਹਦੇ ਲੋ ਸਪੀਡ ਆ, ਇਹ ਫਰਦੀਲੇ ਆ।
ਹਾਈ ਸਪੀਡ ਹੈ।
ਕਾਹਦੇ 50 ਤੇ ਛੋਟੇ ਜਾਨਵਰ
ਨਿਆਣੇ ਚਲੇ ਗਏ ਘਰ ਨੂੰ। ਐ ਭਾਈ ਸਾਡੇ ਵਾਲਾ ਟਰੈਕਟਰ ਦਾ ਭੇਜ ਤੇ ਹੋ ਗਈ ਟਰਾਈ।
ਹੋ ਗਈ ਜੀ, ਹੋ ਗਈ।
ਇਹ ਸਾਲਾ ਸੁੱਕੇ ਚ ਨਜ਼ਾਰਾ ਹੈ ਨਾ, ਗਿੱਲੇ ਚ ਤਾਂ ਬਾਈ ਆ ਬੂਟ ਵੀ ਸਾਰੇ ਲਿਬੜ ਗਏ।
ਸੁੱਕੇ ਚ ਧੂੜ ਉੜਦੀ ਆਪਣੇ, ਦੇਖ ਲੈ ਭੁੱਬਲ
ਲੈ
ਆਪਣੇ ਕਿਵੇਂ ਭੁੱਬਲ ਉੜਦੀ ਤੇ ਉਰੇ 56 20 ਦੇ ਆਉਣੇ।
ਆ ਬੂਟਾ ਨਾਲ ਲੈ ਲਓ ਬਾਈ, ਉੱਬਲ ਥੋੜਾ ਸਵਾਦ ਆ ਪਾਉਣ ਦਾ ਗਿੱਲੇ ਮਾ ਤਾਂ। ਸਾਡੇ ਕੰਨੀ ਵੀ ਕਰਤੇ ਰੱਬ ਨੇ ਬਾਈ ਤਾਰਾ, ਮੀਂਹ ਪੈ ਲਿਆ।
ਲੋਮਾ ਚੈੱਕ ਕਰਦੇ ਆ।
ਸਾਡੇ ਬੰਦੇ ਉਧਰ ਲੋਹ ਲਾ ਕੇ ਲੈ ਕੇ ਕੱਢ ਕੇ ਲੋਮਾ ਚੈੱਕ ਕਰਦੇ ਜੱਗਾ ਕਹਿੰਦਾ।